ਜੇ ਨਾਲ ਆਏ ਆਪਾਂ ਧਰਨਾ ਲਾਓ ਮੰਦਰ ਦੇ ਮੂਹਰੇ ਕੱਲ ਨੂੰ ਯਾਰ।
ਬਸ ਗੱਲ ਸਿੱਧੀ ਹੈ ਜੀ।
ਕੀ ਨਾਮ ਹੈ ਜੀ?
ਭੋਲਾ ਸਿੰਘ ਜੀ।
ਪੂਰਾ ਸਿੰਘ ਜੀ, ਅੱਜ ਉੱਥੇ ਘਟਨਾ ਘਟੀ ਹੈ, ਕੀ ਕਹਿਣਾ ਵੀ ਮੰਦਿਰ ਤੇ ਆਏ ਨੀ, ਕੀ ਪੂਰਾ ਮਾਮਲਾ?
ਮਾਮਲਾ ਤਾਂ ਸਿਲੰਡਰ ਫਟਿਆ ਜੀ, ਹੁਣ ਦੇਖੋ ਪਤਾ ਚੱਲਦੇ ਫਟ ਗਿਆ, ਕੋਈ ਗੱਲ ਨਹੀਂ, ਮੰਨਦੇ ਅਸੀਂ ਵੀ ਹੋ ਜਾਂਦਾ, ਪਰ ਉਹਨਾਂ ਦਾ ਹੱਕ ਤਾਂ ਉਹਨਾਂ ਦਾ ਮੰਦਰ ਦਾ ਹੱਕ ਦਾ ਪੁਜਾਰੀ ਹੈ ਜਾਂ ਕੋਈ ਵੀ ਸ਼ਰਧਾਲੂ ਉੱਥੇ ਆਉਂਦਾ ਜਿਹੜਾ, ਉਹਦਾ ਹੱਕ ਦਾ ਪਤਾ ਕਰਨ ਦਾ ਹੈਗਾ। ਹੁਣ ਆ ਮੱਚੀਆਂ ਬੈਠੇ, ਗਰੀਬ ਬੰਦਾ ਦੋ ਢਾਈ ਸੌ ਰੁਪਏ ਦਿਹਾੜੀ ਲੈਂਦਾ ਜੀ।
ਕੋਈ ਵੀ ਨਹੀਂ ਆਇਆ ਮਗਰ?
ਕੋਈ ਨਹੀਂ ਆਇਆ ਜੀ, ਜੇ ਨਾ ਆਏ ਅਸੀਂ ਤਾਂ ਕੱਲ ਨੂੰ ਧਰਨਾ ਲਾਵਾਂਗੇ ਬਾਹਰ ਪੂਰੇ ਉਹਨਾਂ ਦੇ।
ਬਸ ਠੀਕ ਹੈ ਜੀ।
ਬੁਰਾ ਹਾਲ ਕਰ ਦਾਂਗੇ ਅਸੀਂ ਉੱਥੇ।
ਪੂਰੀ ਹਲਵਾਈ ਦੁਨੀਆ ਨਾਲ?
ਬਿਲਕੁਲ ਸਾਰੇ ਲਾਵਾਂਗੇ, ਸਾਰਾ ਸਾਰਾ ਇਕੱਠਾ ਹੋਊਗਾ ਜੀ ਉੱਥੇ।
ਸਾਰੇ ਇੱਕ ਹੈ ਜੀ।
ਚਾਹੇ ਉੱਥੇ ਮੰਦਰ ਦਾ ਕੋਈ ਵੀ, ਅਸੀਂ ਬੁਰਾ ਹਾਲ ਕਰ ਦਾਂਗੇ ਉਹਦਾ, ਨਿਕਲਣਾ ਬੰਦ ਕਰ ਦਾਂਗੇ ਉੱਥੇ।
ਬੰਦ ਕਰ ਦਾਂਗੇ ਜੀ।
ਘਰੋਂ ਲੰਘਣ ਨਹੀਂ ਦਿੰਦੇ ਜੀ ਉਹਨਾਂ ਤੋਂ, ਬਾਹਰ ਨਿਕਲਦੇ ਉਹਨਾਂ ਨੂੰ।
ਅਸੀਂ ਧਰਨਾ ਇਹ
ਚਾਹੇ ਸਾਰਾ ਧਰੌਲਾ ਇੱਕ ਪਾਸੇ ਹੋ ਜਾਏ ਚਾਹੇ।
ਹਾਂ ਜੀ ਹਾਂ।
ਮਤਲਬ ਤੁਹਾਡਾ ਗੁੱਸਾ ਵੀ ਤੁਹਾਡੇ ਚ ਵੀ ਉਹ।
ਬਿਲਕੁਲ ਜੀ, ਹੱਕ ਤਾਂ ਦੇਖੋ ਆਉਣ ਦਾ ਹੱਕ ਹੈ, ਕੋਈ ਪ- ਉਹਨਾਂ ਦੇ ਕੰਮ ਕਰਦੇ ਆ ਕੋਈ ਆਹ ਗਰੀਬ ਬੰਦਾ ਹੈ, ਬੱਚਾ ਹੈ, ਤੁਸੀਂ ਪਤਾ ਤਾਂ ਕਰੋ, ਉਹਨਾਂ ਦਵਾਈ ਬੂਟੀ ਦਵਾਓ, ਕੁਝ ਵੀ ਕਰੋ ਤੁਸੀਂ।
ਹੁਣ ਪੰਜ ਛੇ ਤਾਂ ਇੰਨੇ ਸੀਰੀਅਸ ਨੇ।
ਲੈ ਕੇ ਕਿਵੇਂ ਆਏ ਹੋ ਫਿਰ ਉੱਥੋਂ ਲੈ ਕੇ?
ਲੈ ਕੇ
ਲੋਕ
ਆਮ ਲੋਕ ਲੈ
ਲੋਕ ਹੀ ਲੈ ਕੇ ਆਏ ਨੇ ਜੀ, ਉਹਨਾਂ ਨੇ ਕੁਝ ਨਹੀਂ ਤਾਂ ਕੀਤਾ ਨਾ ਨਾ ਬਿਲਕੁਲ ਨਹੀਂ।
ਉਹਨਾਂ ਦਾ ਗੱਡੀ ਵੀ ਨਹੀਂ ਕੱਢੀ ਆਪਦੀ।
ਉਹਨਾਂ ਤਾਂ ਆਪਦੀ ਗੱਡੀ ਵੀ ਨਹੀਂ ਕੱਢੀ ਜੀ।
ਕੁਛ ਨਹੀਂ, ਉਹ ਤਾਂ ਲੋਟੂ ਟੋਲੀ ਆ ਜੀ ਸਾਰਾ, ਉਹਦਾ ਬਦਾਣਾ ਵੇਚੀ ਜਾਂਦਾ, ਵਿਕੀ ਜਾਂਦਾ, ਉਹਦਾ ਸਭ ਕੁਛ ਉਹਨਾਂ ਦਾ।
ਹਾਂ ਜੀ, ਉਹਦੇ ਚੱਲੀ ਜਾਂਦਾ ਜੀ ਕੰਮ।
ਉਹਨਾਂ ਦਾ ਕਹਿਣਾ
ਮੈਂ ਤਾਂ ਐ ਪੁੱਛਦਾ ਵੀ ਜਿਹੜੇ ਸ਼ਹਿਰ ਦੇ ਪਤਵੰਤੇ ਨੇ ਉਹਨਾਂ ਨੂੰ ਨਹੀਂ ਆ ਰਿਹਾ ਯਾਰ ਵੀ ਐਡਾ ਵੱਡਾ ਵਾਕਾ ਹੋ ਗਿਆ, ਕੋਈ ਹਸਪਤਾਲ ਚ ਪਹੁੰਚੀਏ ਨਾ।
ਹਾਂ ਜੀ ਹਾਂ।
ਜੇ ਕੋਈ ਮਹਾਵੀਰ ਦਾ ਮ- ਮਰ ਜਾਂਦਾ ਪੁਜਾਰੀ, ਫਿਰ ਸਾਰੇ ਇਕੱਠੇ ਹੋ ਜਾਂਦੇ।
ਸਾਰੇ ਇਕੱਠੇ ਹੋ ਜਾਂਦੇ ਜੀ।
ਪੱਕੀ ਗੱਲ ਹੈ।
ਸਹੀ ਗੱਲ ਹੈ ਜੀ।
ਜੇ ਮਾਤਾ ਨੂੰ ਅੱਗ ਲੱਗ ਜਾਂਦੀ ਫਿਰ ਇਕੱਠੇ ਹੋ ਜਾਂਦੇ ਸਾਰੇ।
ਤੜਕੇ ਨੂੰ ਬੁਰਾ
ਫਿਰ ਸਾਰੇ ਬਾਜ਼ਾਰ ਇਕੱਠਾ ਹੋ ਜਾਂਦਾ, ਸਾਰੇ ਆ ਜਿੰਨੇ ਆ ਪ੍ਰਬੰਧਕ ਨੇ, ਪ੍ਰਧਾਨ, ਸਾਰੇ ਇਕੱਠੇ ਹੋ ਜਾਂਦੇ ਫਿਰ ਹੁਣ।
ਇਕੱਠੇ ਹੋ ਜਾਂਦੇ ਜੀ, ਸਹੀ ਗੱਲ ਹੈ ਜੀ।
ਅੱਜ ਇਹ ਗਰੀਬ ਕੋ ਹਾਂਜੀ।
ਉਹਨਾਂ ਨੂੰ ਇਹ ਲੱਗਦਾ
ਆਹ ਦੇਖੋ ਜੀ, ਆਹ ਦੇਖੋ ਜੀ।
ਆਹ ਦੇਖੋ ਬੁਰਾ ਹਾਲ।
ਉਹਨਾਂ ਨੂੰ ਲੱਗਦਾ ਵੀ ਮਤਲਬ ਜਿਹੜਾ ਜਿਹਦਾ ਭੰਡਾਰਾ ਸੀ ਉਹ ਦੇਖੇ।
ਨਹੀਂ ਜੀ, ਪੰਡਾ ਮੰਦਰ ਵਾਲਿਆਂ ਦਾ ਹੱਕ ਬਣਦਾ ਜੀ, ਮੰਦਰ ਵਾਲਾ ਮੰਦਰ ਵਾਲੇ ਹੀ ਲੈ ਕੇ ਜਾਂਦਾ ਹਲਵਾਈਆਂ ਨੂੰ, ਮੰਦਰ ਵਾਲੇ ਹੀ ਕਰਦਾ ਹੈ।
ਮਤਲਬ ਉਹ ਤਾਂ ਉਹਨਾਂ ਤੇ ਸਿੱਟ ਰਿਹਾ
ਹਾਂ ਜੀ,
ਬਿਲਕੁਲ ਜੀ, ਪੁਜ- ਦੇਖੋ ਉਹਦਾ ਤਾਂ ਕੋਈ ਅਧਿਕਾਰ ਨਹੀਂ ਵਿਚਾਰੇ ਦਾ, ਉਹਦਾ ਉਹਦਾ ਭੰਡਾਰਾ ਕਰਾਇਆ ਹੈ।
ਹਾਂ ਹਾਂ, ਹਲਵਾਈ ਨੇ ਨਿਬੇੜਦਾ ਜੀ।
ਸਾਰੇ ਮੰਦਰ ਵਾਲੇ ਕਰਦੇ ਨੇ ਜੀ। ਜੇ ਕੋਈ ਬੰਦਾ ਮੰਨ ਲਓ ਅਸੀਂ ਦਿਹਾੜੀ ਜਾ ਕੇ ਮੰਗਦੇ ਆ, ਸਾਨੂੰ ਵੀ ਦਿਹਾੜੀ ਉਹ ਪੂਰੀ ਨਹੀਂ ਲੈਣ ਦਿੰਦੇ, ਉਹ ਚੋਂ ਵੀ ਕਮਿਸ਼ਨ ਖਾਂਦੇ ਆ।
ਕੌਣ ਕਮਿਸ਼ਨ ਖਾਂਦਾ?
ਇਹ ਡੇਰੇ ਵਾਲੇ ਜੀ, ਮੰਦਰ ਵਾਲੇ।
ਕੀ ਨਾਮ ਆ ਉਹਦਾ ਤੇਰੇ ਦਾ?
ਮੰਗਲਦਾਸ ਮਹਾਵੀਰ ਮੰਦਰ ਆ ਜੀ।
ਪਰਨੇ ਵਾਲਾ।
ਪਰਨੇ ਵਾਲਾ ਮੰਗਲਦਾਸ ਜੀ।
ਉਹ ਤੋਂ ਵੀ ਕਮਿਸ਼ਨ ਖਾਂਦਾ?
ਉਹ ਚੋਂ ਵੀ ਖਾਂਦੇ ਆ ਜੀ।
ਕਰਦੇ ਨੇ ਜੀ ਇਹ।
ਉਹਨਾਂ ਉਹਨਾਂ ਤੋਂ ਪੰਜ ਸੌ ਰੁਪਏ ਦਿਹਾੜੀ ਲੈ ਲਈ, ਤੁਹਾਨੂੰ ਤਿੰਨ ਸੌ ਦਿੱਤੀ।
ਬਸ ਇਹ ਕੰਮ ਆ ਜੀ ਉਹਨਾਂ ਦਾ।
ਐਂ ਕਰ।
ਦੱਸਿਆ ਵੀ ਅੱਜ
ਗਾਂ ਤਾਂ ਅਗਲੇ ਨੂੰ ਪਰਚੀ ਪਾ ਦਿੰਦੇ ਵੀ ਇਹ ਲੱਖ ਰੁਪਇਆ ਦਿੱਤਾ ਜੀ ਹਲਵਾਈਆਂ ਨੂੰ, ਉੱਥੇ ਹਲਵਾਈਆਂ ਨੂੰ ਮਿਲਦਾ ਜੀ ਸਾਰਾ ਪੱਚੀ ਤੀਹ ਹਜ਼ਾਰ ਰੁਪਇਆ। ਹਾਂ, ਇਹ ਹਾਲ ਆ ਉੱਥੇ ਮੰਦਰ ਦਾ।
ਓਕੇ, ਇਹੀ ਹਾਲਾਤ ਨੇ?
ਪਹਿਲਾਂ ਹਾਂ ਜੀ ਹਾਂ, ਪਹਿਲਾਂ ਤਾਂ ਇੱਥੋਂ ਦਾ ਉਹ ਹਲਵਾਈ ਨਹੀਂ ਕੋਈ ਕਰਦੇ, ਕਿਉਂ ਇੱਥੋਂ ਦਾ ਹਲਵਾਈ ਜਾਂਦੇ ਨਹੀਂ, ਅਗਲਾ ਕਹਿੰਦਾ ਸਾਨੂੰ ਪੈਸੇ ਪੂਰੇ ਦਿਓ।
ਦੇਖੋ, ਹਸਪਤਾਲ ਛੁੱਟੀ ਕਰਤੀ ਉਹਨਾਂ ਨੂੰ ਸਮਾਨ ਵੀ।